ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gurdeep ghanauli ਤੇ ਕਰਦੇ ਜੀ ਅੱਜ ਦੀ ਵੀਡੀਓ ਦੀ ਸ਼ੁਰੂਆਤ। ਬਣੇ ਰਹੋ ਵੀਡੀਓ ਦੇ ਵਿੱਚ। ਤੇ ਲੰਚ ਕਰ ਲਈਏ। ਅੱਜ ਬਣੀ ਆ ਦਾਲ ਚੌਲ, ਨਾਲ ਸਲਾਦ ਤੇ ਨਾਲ ਲੱਸੀ ਦਾ ਗਲਾਸ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਸ਼ੁਰੂ ਕਰਦੇ ਆ ਜੀ ਖੇਤਾਂ ਤੋਂ, ਕਰਾਉਂਦੇ ਆ ਤੁਹਾਨੂੰ ਅੱਜ ਫੇਰ ਖੇਤਾਂ ਦੀ ਸੈਰ। ਬਣੇ ਰਹੋ ਵੀਡੀਓ ਦੇ ਵਿੱਚ ਤੇ ਦਿਖਾਵਾਂਗੇ ਤੁਹਾਨੂੰ ਕੁਦਰਤ, ਨੇਚਰ। ਮੋਰ ਬੋਲਦੇ ਆ ਵਿੱਚ। ਬਾਬਾ ਬੱਕਰੀਆਂ ਚਾਰਦਾ ਖੇਤਾਂ 'ਚ। ਇਹ ਆ ਕੁਦਰਤੀ ਨਜ਼ਾਰੇ। ਤੇ ਇਹ ਆ ਗਈ ਜੀ ਆਪਣੀ ਮੋਟਰ। ਤੇ ਅੰਬੀਆਂ ਲੱਗੀਆਂ ਹੋਈਆਂ ਫਰੈਸ਼ ਫਰੈਸ਼। ਇਹ ਤੋੜ ਕੇ ਲੈ ਕੇ ਜਾਂਦੇ ਆ ਇੱਕ ਚਟਣੀ ਬਣਾਉਣ ਵਾਸਤੇ। ਵਾਹ, ਕਿਆ ਖੁਸ਼ਬੂ ਹੈ। ਪੁਦੀਨਾ ਤੋੜ ਲੈਂਦੇ ਆ, ਚਟਣੀ ਬਣਾਵਾਂਗੇ ਸ਼ਾਮੀ। ਇਹਨੂੰ ਪਾਣੀ ਦੀ ਜ਼ਰੂਰਤ ਹੈ। ਇਹ ਆ ਦੇਸੀ ਪੁਦੀਨਾ ਹੈ, ਇਹਦੀ ਤਾਂ ਖੁਸ਼ਬੂ ਅਲੱਗ ਆਉਂਦੀ ਆ। ਲਓ ਜੀ, ਬੰਬੀ ਚਲਾਤੀ ਆਪਣੀ। ਤੇ ਠੰਡੇ ਠੰਡੇ ਪਾਣੀ ਨਾਲ ਨਹਾਈਏ ਹੁਣ, ਮਿਲਦੇ ਆ ਬਾਅਦ ਚੋਂ ਜੀ। ਤੇ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਬਾਬਾ ਜ਼ੋਰਾਵਰ ਜੀ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਦੋ ਗੁਰਦੁਆਰੇ ਨੇ ਇੱਥੇ ਗੁਰੂ ਸਾਹਿਬ ਦੇ। ਦਰਵਾਜ਼ਾ ਕਰੋ ਚੈੱਕ, ਡਿਊਟੀ ਕਿੰਨੀ ਪੁਰਾਣੀ ਆ ਇਹ। ਲੱਕੜਾਂ ਹੁਣ ਤਾਂ ਘੁਣਾ ਲੱਗ ਗਿਆ ਇਹਨੂੰ, ਪਰ ਪੁਰਾਣੇ ਟਾਈਮ ਦੀ ਆ ਬਹੁਤ ਜ਼ਿਆਦਾ। ਇਹ ਹੈ ਜੀ ਬਾਬਾ ਜ਼ੋਰਾਵਰ ਜੀ ਦਾ ਗੁਰਦੁਆਰਾ, ਤਪ ਸਥਾਨ ਬਾਬਾ ਜ਼ੋਰਾਵਰ ਸਿੰਘ ਜੀ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਾਲਕ ਪੁੱਤਰ ਸਨ। ਇਹ ਉਹਨਾਂ ਦਾ ਗੁਰਦੁਆਰਾ ਜੀ।
ਇਸ ਗੁਰਦੁਆਰਾ ਸਾਹਿਬ ਤੋਂ ਹੀ ਜਿਹੜੀ ਹੋਲਾ ਮਹੱਲੇ ਦੀ ਸ਼ੁਰੂਆਤ ਆ, ਉਹ ਹੁੰਦੀ ਹੈ ਤੇ ਇੱਥੋਂ ਹੀ ਹੋਲਾ ਮਹੱਲਾ ਅੱਗੇ ਅਨੰਦਪੁਰ ਸਾਹਿਬ ਜਾਂਦਾ ਹੈ, ਕੀਰਤਪੁਰ ਸਾਹਿਬ ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ। ਬਹੁਤ ਭਾਰੀ ਇਕੱਠ ਹੁੰਦਾ ਇੱਥੇ ਹੋਲੇ ਮਹੱਲੇ ਨੂੰ। ਦੀਵਾਨ ਹਾਲ ਵੀ ਨਾਲ ਹੀ ਆ, ਦੀਵਾਨ ਵੀ ਬਹੁਤ ਸਜਾਏ ਜਾਂਦੇ ਆ ਇੱਥੇ। ਇਹ ਸਾਹਮਣੇ ਦੀਵਾਨ ਹਾਲ ਹੈ ਜੀ, ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ ਦਾ। ਅੰਦਰ ਕੈਮਰਾ ਅਲਾਊਡ ਨਹੀਂ ਹੈਗਾ, ਨਹੀਂ ਮੈਂ ਅੰਦਰੋਂ ਵੀ ਕਲਿੱਪ ਪਾਉਣੀ ਸੀਗੀ, ਪਰ ਅੰਦਰ ਮਨਾਹੀ ਹੈ ਕੈਮਰੇ ਦਾ ਲਈ। ਇਹ ਇਤਿਹਾਸਕ ਗੁਰਦੁਆਰਾ ਹੈ ਬਾਬਾ ਜ਼ੋਰਾਵਰ ਜੀ ਦਾ। ਤੇ ਇਹ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਆ ਪੌਜ਼ ਕਰਕੇ। ਇਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੈ ਸਾਰਾ ਇਤਿਹਾਸ ਜਿਹੜਾ ਬਾਬਾ ਜ਼ੋਰਾਵਰ ਜੀ ਦਾ। ਇਹ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਸਨ ਬਾਬਾ ਜ਼ੋਰਾਵਰ ਜੀ, ਉਹਨਾਂ ਦਾ ਹਮ ਉਮਰ ਸੀਗੇ ਇਹ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦਾ ਨਾਮ ਆਪਣੇ ਪੁੱਤਰ ਦੇ ਨਾਮ ਦੇ ਨਾਲ ਸੇਮ ਬਾਬਾ ਜ਼ੋਰਾਵਰ ਜੀ ਰੱਖਿਆ ਸੀ, ਮਤਲਬ ਕਿ ਜ਼ੋਰਾਵਰ ਸਿੰਘ ਰੱਖਿਆ ਸੀ। ਤੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਨਾਲ ਚਿਤੌੜ ਗਏ ਸੀਗੇ ਨਾਲ ਉਹਨਾਂ ਦੇ, ਤੇ ਉੱਥੇ ਜੰਗ ਦੇ ਵਿੱਚ ਸ਼ਹੀਦ ਹੋ ਗਏ ਸੀ। ਜਿਹੜਾ ਅਗਲਾ ਗੁਰਦੁਆਰਾ ਸਾਹਿਬ ਆ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਗੁਰੂ ਸਾਹਿਬ ਜਦੋਂ ਭੰਗਾਣੀ ਦਾ ਯੁੱਧ, ਇਹ ਅਨੰਦਪੁਰ ਸਾਹਿਬ ਤੋਂ ਭੰਗਾਣੀ ਦਾ ਯੁੱਧ ਲੜਿਆ ਜੀ ਉਹਨਾਂ ਨੇ, ਇੱਥੋਂ ਜਾਂਦੇ ਹੋਏ ਵੀ, ਤੇ ਜਦੋਂ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਆ, ਉੱਥੋਂ ਵਾਪਸ ਆਉਂਦੇ ਹੋਏ ਵੀ ਇੱਥੇ ਆਰਾਮ ਕਰਕੇ ਗਏ ਸੀਗੇ ਅਨੰਦਪੁਰ ਸਾਹਿਬ ਨੂੰ ਜਾਂਦੇ ਹੋਏ ਵਾਪਸ। ਤੇ ਇਹ ਵੀ ਬਹੁਤ ਸ਼ਾਨਦਾਰ ਗੁਰਦੁਆਰਾ ਹੈ, ਇੱਥੇ ਵੀ ਹੋਲਾ ਮਹੱਲਾ ਭਰਦਾ ਹੈ ਪੂਰਾ ਹਰੇਕ ਸਾਲ। ਇਹਦੇ ਵੀ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ। ਇਹ ਹੈ ਜੀ ਗੁਰਦੁਆਰਾ ਦਮਦਮਾ ਸਾਹਿਬ। ਇੱਥੇ ਦਮ ਲਿੱਤਾ ਸੀਗਾ ਗੁਰੂ ਸਾਹਿਬ ਨੇ, ਤਾਂ ਕਰਕੇ ਇਸ ਗੁਰਦੁਆਰੇ ਦਾ ਨਾਮ ਦਮਦਮਾ ਸਾਹਿਬ ਪਿਆ ਹੋਇਆ। ਤੇ ਤੁਹਾਨੂੰ ਉਹ ਬਰੋਟਾ ਪਿੱਪਲ ਵੀ ਦਿਖਾਉਂਦੇ ਆ, ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ ਆਪਣਾ।
ਤੇ ਆ ਸਾਹਮਣੇ ਸਰੋਵਰ ਹੈ। ਇਹ ਨਾਲ ਨਾਲ ਹੀ ਆ ਦੋਨੋਂ ਗੁਰਦੁਆਰੇ। ਤੇ ਸਾਹਮਣੇ ਬਾਬਾ ਜ਼ੋਰਾਵਰ ਜੀ ਦਾ ਗੁਰਦੁਆਰਾ ਜਿਹੜਾ ਤੁਹਾਨੂੰ ਪਹਿਲਾਂ ਦਰਸ਼ਨ ਕਰਾਏ ਨੇ। ਤੇ ਇਹ ਗੁਰਦੁਆਰਾ ਸਾਹਿਬ ਹੈਗਾ ਜੀ ਦਮਦਮਾ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਇਹ ਹੈ ਜੀ ਸਰੋਵਰ ਇੱਥੇ ਦਾ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਉਸ ਪਿੱਪਲ ਦੇ, ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ ਆਪਣਾ। ਤੇ ਇਹ ਉਹ ਪਿੱਪਲ ਆ ਜੀ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ ਆਪਣਾ। ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਦਮਦਮਾ ਸਾਹਿਬ ਪਿਆ। ਤੇ ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਆਹ ਇਤਿਹਾਸ ਲਿਖਿਆ ਹੋਇਆ ਇਹਦੇ ਉੱਪਰ, ਪੜ੍ਹ ਸਕਦੇ ਹੋ ਤੁਸੀਂ। ਤੇ ਉੱਪਰ ਜਾ ਕੇ ਹੈਗਾ ਜੀ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਉੱਪਰ ਹੈ। ਤੇ ਇਹ ਹੈ ਜੀ ਉਹ ਪਿੱਪਲ ਦਾ ਦਰਖਤ ਜਿੱਥੇ ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ ਸੀਗਾ। ਸਾਹਮਣੇ ਗੁਰਦੁਆਰਾ ਬਾਬਾ ਜ਼ੋਰਾਵਰ ਜੀ।
ਤੇ ਅਸੀਂ ਤੁਹਾਨੂੰ ਦਰਸ਼ਨ ਕਰਾਏ ਨੇ ਜੀ ਗੁਰਦੁਆਰਾ ਦਮਦਮਾ ਸਾਹਿਬ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੇ। ਇਹ ਹੈਗੇ ਜੀ ਪਿੰਡ ਖਿਜ਼ਰਾਬਾਦ ਦੇ ਵਿੱਚ, ਜਿਹੜਾ ਕਿ ਕੁਰਾਲੀ ਦੇ ਕੋਲੇ ਪੈਂਦਾ ਹੈ ਪਿੰਡ ਇਹ, ਜ਼ਿਲ੍ਹਾ ਮੋਹਾਲੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੁਹਾਡਾ ਬਹੁਤ ਬਹੁਤ, ਰੱਬ ਰਾਖਾ।